एक अंगकार सतगुरु प्रसाद पांचय दशमलव एक बे भाई बिनती जो भाई हमारी करो हाथ दे रक्षा पूर्ण हो चित की इच्छा तव चरण मंडे हमारा अपना जान करो प्रतिपारा पारा हमरे जो से तुम कहो आप हार द मोहि बचावो सुखी बसे मोरो परिवार सेवक शिक्षक से करतारा मोरे खाने जी कर दे क्रिया सबन को आड संगरीए पूर्ण होए हमारी आसा तोर पुजन की रहे प्यासा ਤੁਮੈ ਛਾੜ ਕੇ ਵਰਨਾ ਤੈ ਹਉ ਜੋ ਪਰਜਾਸ ਤੁਮ ਤੇ ਪਾਉ ਸੇਵਕ ਸਿਕ ਹਮਾਰੇ ਤਾਰਗੇ ਚੁਣ ਚੁਣ ਸਤਰ ਹਮਾਰੇ ਮਾਰੀਏ ਆਪ ਬਹਾਦਮ ਦੇਵਰੀਏ ਮਨ ਕਾਲ ਕਤਰਾ ਸਿ ਨਵਰੀਏ ਹੂਦੋ ਸਦਾ ਹਮਾਰੇ ਪਚਾਸ ਰੇ ਸੁਜੋ ਕਰੀਏ ਵਰਚਾ ਰਾਗ ਲਿਓ ਮੇਰਾ ਕਣ ਹਰ ਸਹਿਬ ਸੰਤ ਸਹਾਏ ਪਿਆਰੇ ਦਿਨ ਵਰ ਜੁਸਨ ਕੇ ਹੰਤਾ ਆਤਮਾਹ ਪਰਿਜਤ ਦਸਕੰਤਾ ਕਾਲ ਪੈ ਬ੍ਰਹਮਾ ਵਤਰਾ ਕਾਲ ਪੈ ਸਿ ਵਿਦਿਓ ਵਤਰਾ ਕਾਲ ਪੈ ਕਰਮ ਸਿ ਨ ਪ੍ਰਕਾਸ਼ਾ ਸਗੁ ਵਿਗਾਰ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਨ ਨਮਸਕਾਰ ਹੈ ਤਾਏ ਹ ਮਹਾਰਾ ਜਵਨ ਕਾਲ ਸੁਰਖਤ ਬਨਾਵ ਦੇਵ ਦਾਜ ਸਿ ਨਿ ਬਜਾਇਓ ਹਾਦਨ ਤੇ ਕੇਵਤਾਰ ਸੁਇ ਗ੍ਰੋਸਮ ਗਿਓ ਹਮਾਰਾ ਨਮਸਕਾਰ ਦੀ ਸੇ ਕੋ ਹਮਾਰੀ ਸਕਲ ਪ੍ਰਜਾਦਨੀ ਆਪ ਸਵਾਰੀ ਸੇਵਕਣ ਕੋਸ਼ਿਕ ਬੰਸੁਖਦੀਓ ਸਤਰੰਕ ਕਲਮ ਬਦਕੀਓ ਘਟ ਘਟ ਕੀ ਅੰਦਰ ਕੀ ਜਾਣਤ ਫਲੇ ਬ੍ਰੇਤੀ ਪੀਰੁ ਪਛਾਨੁ ਢਿੰਟੀ ਦੇ ਕੋ ਚਰੇ ਸੁਲਾ ਸਭ ਪ੍ਰਕਿਰਪਾ ਦੇ ਸਕਰ ਫੁਲਾ ਸੰਤਨੁ ਪਾਇ ਤੇ ਦੁਖੀ ਸੁਪਾਇ ਸਾਧਨ ਕੇ ਸੁਕੀ ਇਹ ਕੇ ਕੀ ਪੀਰ ਪਛਾਨੇ ਘਟ ਘਟ ਕੀ ਬਟ ਬਟ ਕੀ ਜਾਣੇ ਜਬ ਜੜਕ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਵਿਦੇ ਹੀ ਉਪਾਰਾ ਜਬਾ ਕਰਤ ਕਰ ਤੋਲ ਕਬ ਹੋ ਤੋ ਮੈ ਮਿਲ ਦੇ ਤਰ ਸਭ ਹਉ ਜੀਤੇ ਬਰਨ ਸਿ ਸਭ ਤਾਰੇ ਆਪਿ ਆਪਣੇ ਭੂਜਿਓ ਚਾਰੇ ਤੁਮ ਸਾ ਵੀ ਤੇ ਰਾਜਨ ਨਾਣ ਜਾਣਦ ਪੇਤ ਭੇ ਦੇ ਰਿਆਲ ਮਨਨੰਕਾਰ ਨਰਮਕਾਰ ਨੰ ਲੰਬੇ ਆਦਨਿ ਇਲਾ ਨਾ ਅਧਿਆ ਸੰਭ ਤਾ ਕਾ ਮੂੜੁ ਚਾਰਥ ਬੇਦਾ ਜਾ ਕੋ ਪੇਉ ਨ ਭਵਤ ਬੇਦਾ ਤਾ ਕੋ ਕਿਰਪਾ ਹਣ ਨਮਾਨਤ ਮਹਾ ਮੂੜ ਕਚ ਪੇਗ ਨਾ ਜਾਣਤ ਮਹਾਦੇਵ ਕੋ ਕਹਿ ਰਚੁਦਾ ਸਿਵ ਨੰਕਾਰ ਕਾ ਛੀਣਿਤ ਨਹਿ ਪੇਵੇ ਆਪਿ ਆਪਨੇ ਬੁਧ ਹੈ ਜੇਤੀ ਵਰਨਤ ਤਿੰਨ ਪਿੰਨ ਤਿਸ ਤੇਤੀ ਤੁਮਰਾ ਲਖਾਨ ਦਾ ਇਹ ਬਸਾਰਾ ਕਹਿ ਬਸ ਜਾ ਬ੍ਰਤੁਮ ਸੰਸਾਰ

ਜੋ ਕਲ ਕੋ ਇਕ ਭਾਰਦਾ ਹੈ ਤਾਂ ਕੇ ਗਲ ਟਨੇ ਰਚਾ ਹੋਇ ਤਹਿਬ ਕਾਲਾ ਦੂਸਰੇ ਸਰੇ ਤਤ ਕਾਲਾ ਲੁਪਾਇ ਰਿ ਸੰਗ ਜਾਣ ਰਹੋ ਤਾਂ ਕੇ ਤਾਪ ਤਨ ਕੁਮੋਹਰ ਹੋ ਰਿਦ ਸਿਧ ਕਰਮੋ ਸੁਭ ਹੋਇ ਦਸ ਸਾਸ ਸਕੇ ਨਾ ਕੋਈ ਇਕ ਬਾਰ ਨਿਤ ਮੈਂ ਸੰਭਾਰਾ ਕਾਲ ਪਾਸ ਤੇ ਤਾਇ ਉਬਾਰਾ ਜੰਨਰ ਨਾਨ ਤੇ ਹਾਰੋ ਕਹਾ ਦਾਰਿ ਦਸ ਧੋਗ ਤੇ ਰਹਾ ਖੜਗ ਕੇ ਤੇ ਮੈਂ ਸਰਨ ਤੇ ਹਾਰੀ ਆਪ ਹਾਰ ਦੇ ਲਿਓ ਬਾਰੀ ਸਰਬ ਟੋਰ ਮੋ ਸੁਹਾਈ ਦਸ ਧੋਗ ਤੇ ਲਿਓ ਬਚਾਈ ਗਰਗ ਕੇ ਤਮੈ ਸਰਣ ਤਿਹਾਰੀ ਆਪ ਹਰ ਦਿਲਹਿ ਬਾਰੀ ਸਰਬ ਤੋਰਮ ਹੋ ਸੁਹਾਇ ਦਿਸਦੋਵ ਚਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ